ਅੰਗੀਕਾਰ ਕੀਓ ਮੇਰੈ ਕਰਤੈ, ਗੁਰ ਪੂਰੇ ਕੀ ਵਡਿਆਈ। ਅਬਚਲ ਨੀਂਵ ਧਰੀ ਗੁਰੂ ਨਾਨਕ, ਨਿਤ ਨਿਤ ਚੜ੍ਹੈ ਸਵਾਈ। ਆਓ ਗੁਰੂ ਕੀ ਸਾਧ ਸੰਗਤ, ਸ੍ਰੀ ਹਜੂਰ ਮਹਾਰਾਜ ਪਿਆਰੇ ਬਾਬਾ ਈਸਰ ਸਿੰਘ ਜੀ ਨਾਨਕਸਰ ਕਲੇਰਾਂ ਜਗਰਾਉਂ ਵਾਲਿਆਂ ਦੀ ਜਨਮ ਸਾਖੀ ਵਿੱਚੋਂ, ਜਿਸ ਦੇ ਲੇਖਕ ਪਿਆਰੇ ਬਾਬਾ ਜੀ ਦੇ ਹਜੂਰੀ ਕਵੀ ਸੰਤ ਬਾਬਾ ਗੇਜਾ ਸਿੰਘ ਜੀ ਹਨ। ਸਾਧ ਸੰਗਤ, ਇਸ ਜਨਮ ਸਾਖੀ ਵਿੱਚੋਂ ਆਪ ਜੀ ਨੇ ਬੇਅੰਤ ਸਾਖੀਆਂ ਸਰਵਣ ਕੀਤੀਆਂ ਹਨ। ਪਿਛਲੀ ਸਾਖੀ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ ਕਿ ਕਿਸ ਤਰ੍ਹਾਂ ਬਾਬਾ ਜੀਆਂ ਨੇ ਅਠਾਈ ਦਿਨਾਂ ਦੇ ਅੰਦਰ ਸਰੋਵਰ ਬਣਾ ਕੇ ਸੰਗਤਾਂ ਨੂੰ ਇਸ਼ਨਾਨ ਕਰਵਾ ਦਿੱਤਾ ਸੀ, ਜੋ ਕਿ ਨਾਨਕਸਰ ਦੇ ਵਿੱਚ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਦਾ ਸਾਧ ਸੰਗਤ ਤੇ ਪਹਿਲਾ ਕ੍ਰਿਸ਼ਮਾ ਸੀ। ਆਓ ਅਗਲੀ ਸਾਖੀ ਸਰਵਣ ਕਰਦੇ ਹਾਂ। ਸਰੋਵਰ ਬਣਾਉਣ ਤੋਂ ਬਾਅਦ ਗੁਰੂ ਕੀ ਸਾਧ ਸੰਗਤ, ਹੁਣ ਬਾਬਾ ਜੀਆਂ ਨੇ ਹਰੀ ਮੰਦਰ ਸੱਚਖੰਡ ਤੇ ਸਾਰਾ ਗੁਰਦੁਆਰਾ ਸਾਹਿਬ ਪੱਕਾ ਬਣਾਉਣਾ ਸੀ ਤੇ baba nand Singh Ji ਮਹਾਰਾਜ ਜੀ ਵੀ ਹੁਕਮ ਕਰ ਰਹੇ ਸਨ ਕਿ ਹੁਣ ਸਰੋਵਰ ਬਣ ਗਿਆ ਹੈ, ਗੁਰਦੁਆਰਾ ਵੀ ਕੱਚਾ ਢਾਹ ਕੇ ਪੱਕਾ ਬਣਾਓ। ਤਾਂ ਬਾਬਾ ਜੀਆਂ ਨੇ ਬੇਨਤੀ ਕੀਤੀ ਬਾਬਾ nand Singh Ji ਮਹਾਰਾਜ ਜੀਆਂ ਦੇ ਚਰਨਾਂ ਵਿੱਚ, ਬਾਬਾ ਜੀ ਜੇ ਕੱਚਾ ਗੁਰਦੁਆਰਾ ਢਾਇਆ ਤਾਂ ਪੁਰਾਣੇ ਸੰਗੀਆਂ ਨੇ ਕਹਿਣਾ ਹੈ ਕਿ ਆਪ ਮੂਹਰੇ ਆਉਣ ਦੀ ਖਾਤਰ ਬਾਬਾ nand Singh Ji ਦੀ ਸਾਰੀ ਕੱਚੀ ਜਗ੍ਹਾ ਢਾਹ ਕੇ ਬਾਬਾ ਜੀ ਦੀਆਂ ਨਿਸ਼ਾਨੀਆਂ ਚੁੱਕ ਦਿੱਤੀਆਂ। ਤਾਂ ਬਾਬਾ ਜੀ ਕਹਿਣ ਲੱਗੇ ਕਿ ਬਈ ਇਹ ਸਾਰੀ ਡਿਊਟੀ ਇੰਦਰ ਦੇਵਤੇ ਤੇ ਖਵਾਜੇ ਖਿਜਰ ਨੂੰ ਦੇ ਦਿੰਦੇ ਆ, ਤੁਸੀਂ ਫਿਕਰ ਨਾ ਕਰੋ। ਸੋ ਸਾਧ ਸੰਗਤ, ਇਸੇ ਤਰ੍ਹਾਂ ਹੀ ਹੋਇਆ। ਫਿਰ ਮੀਂਹ ਦੱਬ ਕੇ ਪਿਆ ਤੇ ਹੜ੍ਹ ਦੇ ਪਾਣੀ ਨਾਲ ਸਾਰੇ ਭੋਰੇ ਭਰ ਗਏ, ਕੱਚੇ ਮਕਾਨ ਸਾਰੇ ਢਹਿ ਗਏ। ਆ ਜਦੋਂ ਪਾਣੀ ਉਤਰਿਆ ਨਾ, ਤਾਂ ਪਾਣੀ ਉਤਰੇ ਤੋਂ ਬਾਅਦ ਸੰਗਤ ਨੂੰ ਹੁਕਮ ਕਰਕੇ ਬਾਬਾ ਜੀਆਂ ਨੇ ਜਗ੍ਹਾ ਦੀ ਸਫਾਈ ਕਰਵਾਈ ਤੇ ਸਫਾਈ ਕਰਵਾਉਣ ਤੋਂ ਉਪਰੰਤ ਸਤਿਗੁਰਾਂ ਅੱਗੇ ਅਰਦਾਸ ਕਰਕੇ ਹਰੀ ਮੰਦਰ ਦੀ ਨੀਂਹ ਪੁੱਟਣੀ ਸ਼ੁਰੂ ਹੋਈ।
ਸੰਨ ਉੱਨੀ ਸੌ ਪੰਜਾਹ ਮਹੀਨਾ ਮਾਰਚ ਦਾ, ਸੰਮਤ ਦੋ ਹਜ਼ਾਰ ਅੱਠ ਚੇਤਰ ਦੀ ਸੰਗਰਾਂਦ ਨੂੰ ਸਾਧ ਸੰਗਤ ਪਹਿਲਾਂ ਭਾਈ ਸਾਹਿਬ ਭਾਈ ਕੇਹਰ ਸਿੰਘ ਜੀਆਂ ਨੇ ਕੀਰਤਨ ਕੀਤਾ। ਅੰਗੀਕਾਰ ਕਿਉ ਮੇਰੇ ਕਰਤੈ, ਗੁਰ ਪੂਰੇ ਕੀ ਵਡਿਆਈ, ਅਵਚਲ ਨੀਂਵ ਧਰੀ ਗੁਰੂ ਨਾਨਕ ਨਿਤ ਨਿਤ ਚੜ੍ਹੈ ਸਵਾਈ। ਇਉਂ ਪਰਵਾਨ ਲਾ ਕੇ ਕੀਰਤਨ ਹੋਇਆ। ਕੀਰਤਨ ਤੋਂ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਅੱਗੇ ਅਰਦਾਸ ਕਰਕੇ ਦੇਗ ਵਰਤਾਈ ਗਈ ਤੇ ਨੌ ਵੱਜ ਕੇ ਤੇਰਾਂ ਮਿੰਟ ਤੇ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਨੇ ਮੰਦਰ ਦੀ ਨੀਂਹ ਰੱਖੀ। ਫਿਰ ਮਗਰੋਂ ਹੋਰ ਵੀ ਪੁਰਾਣੇ ਸੇਵਾਦਾਰਾਂ ਨੇ ਮਿਸਤਰੀ ਨੂੰ ਇੱਟਾਂ ਫੜਾਈਆਂ ਤੇ ਖੁਸ਼ੀ ਦੇ ਜੈਕਾਰੇ ਛੱਡੇ ਗਏ। ਬੜੀ ਤੇਜ਼ੀ ਨਾਲ ਸੇਵਾ ਸ਼ੁਰੂ ਹੋ ਗਈ। ਬੜੀ ਦੂਰੋਂ ਦੂਰੋਂ ਰਾਜ ਮਿਸਤਰੀ ਆ ਕੇ ਸੇਵਾ ਕਰ ਰਹੇ ਹਨ। ਫਰੀ ਸੇਵਾ ਹੋ ਰਹੀ ਹੈ, ਨਿਸ਼ਕਾਮਤਾ ਦੇ ਨਾਲ ਸੇਵਾਵਾਂ ਹੋ ਰਹੀਆਂ ਹਨ। ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ ਜਾਂਦਾ ਤੇ ਸੇਵਾ ਕਰਨ ਵਾਲੇ ਬਈ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਨ। ਜਿਸ ਵੇਲੇ ਵੀ ਬਾਬਾ ਜੀ ਸਾਧ ਸੰਗਤ ਸੇਵਾਦਾਰਾਂ ਕੋਲ ਆ ਕੇ ਖਲੋਂਦੇ ਸਨ, ਬਚਨ ਕਰਨਾ, ਸ਼ਾਬਾਸ਼ ਏ ਕਰਮਾਂ ਵਾਲਿਓ, ਲਾਭ ਉਠਾ ਲਵੋ ਬਈ, ਲਾਭ ਉਠਾ ਲਵੋ। ਜਦੋਂ ਬਾਬਾ ਜੀ ਸੇਵਾਦਾਰਾਂ ਕੋਲ ਆ ਕੇ ਖਲੋ ਜਾਂਦੇ ਤਾਂ ਸਾਰੀ ਸੰਗਤ ਨੂੰ ਚਾਅ ਚੜ੍ਹ ਜਾਂਦਾ ਤੇ ਬੜੀ ਤੇਜ਼ੀ ਨਾਲ ਸੇਵਾ ਸ਼ੁਰੂ ਹੋ ਜਾਂਦੀ। ਬਾਬਾ ਜੀਆਂ ਨੇ ਹੁਕਮ ਕਰਨਾ, ਸ਼ਾਬਾਸ਼ ਏ, ਢਿੱਲ ਨਹੀਂ ਕਰਨੀ ਬਈ, ਤੇਜ਼ੀ ਨਾਲ ਕੰਮ ਕਰਨਾ ਹੈ। ਇਸ ਤਰ੍ਹਾਂ ਸਾਧ ਸੰਗਤ ਬਾਬਾ ਜੀ ਨੇ ਐਸੀ ਸਪਿਰਿਟ ਭਰਨੀ, ਆ ਸੰਗਤਾਂ ਵਿੱਚ ਐਸੀ ਸਪਿਰਿਟ ਭਰਦੇ ਸਨ ਕਿ ਸਾਲਾਂ ਦਾ ਕੰਮ ਮਹੀਨਿਆਂ ਵਿੱਚ ਤੇ ਮਹੀਨਿਆਂ ਦਾ ਕੰਮ ਦਿਨਾਂ ਵਿੱਚ ਕਰਵਾ ਦਿੰਦੇ ਸਨ। ਪਿਆਰੇ ਬਾਬਾ ਜੀ, ਇਹ ਸੇਵਾ ਇਤਨੀ ਤੇਜ਼ੀ ਨਾਲ ਚੱਲੀ ਸਾਧ ਸੰਗਤ ਕਿ ਥੋੜ੍ਹੇ ਸਮੇਂ ਵਿੱਚ ਹੀ ਪਹਿਲੀ ਮੰਜ਼ਿਲ ਦਾ ਲੈਂਟਰ ਪੈ ਗਿਆ। ਹੁਣ ਦੂਸਰੀ ਮੰਜ਼ਿਲ ਦਾ ਕੰਮ ਸ਼ੁਰੂ ਹੋ ਗਿਆ ਤੇ ਇਸ ਤਰ੍ਹਾਂ ਇਹ ਵੀ ਥੋੜ੍ਹੇ ਸਮੇਂ ਵਿੱਚ ਹੀ ਲੈਂਟਰ ਪੈ ਗਿਆ। ਇਸ ਸੇਵਾ ਵਿੱਚ ਬੜੀਆਂ ਸੰਗਤਾਂ ਸੇਵਾ ਕਰਕੇ ਲਾਭ ਉਠਾ ਰਹੀਆਂ ਸਨ। ਚਾਰ ਚੁਫੇਰੇ ਸੇਵਾ ਦੀ ਧੁੰਮ ਪੈ ਗਈ। ਆ ਜਿਵੇਂ ਸੈਂਟ ਦੀ ਖੁਸ਼ਬੂ ਹਰ ਪਾਸੇ ਫੈਲ ਜਾਂਦੀ ਹੈ ਨਾ ਸਾਧ ਸੰਗਤ, ਇਸੇ ਤਰ੍ਹਾਂ ਬਾਬਾ ਜੀ ਦੀ ਸੋਭਾ ਸਾਰੇ ਫੈਲ ਰਹੀ ਹੈ। ਦੂਰ ਦੂਰ ਤੱਕ ਇਹ ਗੱਲ ਚੱਲ ਰਹੀ ਹੈ ਕਿ ਬਈ ਨਾਨਕਸਰ ਧੰਨ ਧੰਨ ਬਾਬਾ ਈਸਰ ਸਿੰਘ ਜੀ ਪ੍ਰਗਟ ਹੋ ਗਏ ਨੇ, ਆ ਜਿਨ੍ਹਾਂ ਨੇ ਅਠਾਈ ਦਿਨਾਂ ਵਿੱਚ ਸਰੋਵਰ ਬਣਾ ਕੇ ਆ ਹੁਣ ਗੁਰਦੁਆਰਾ ਬਣਾਉਣਾ ਸ਼ੁਰੂ ਕੀਤਾ ਹੈ। ਬੜੀ ਤੇਜ਼ੀ ਨਾਲ ਸੁਣਿਆ ਸੇਵਾ ਚੱਲ ਰਹੀ ਹੈ।
ਸਾਧ ਸੰਗਤ, ਇਸ ਤਰ੍ਹਾਂ ਲੋਕ ਆਪਸ ਵਿੱਚ ਗੱਲਾਂ ਕਰਦੇ ਹਨ। ਇੱਥੇ ਇਹ ਗੱਲ ਯਾਦ ਰੱਖਣ ਯੋਗ ਹੈ ਕਿ ਬਾਬਾ ਜੀ ਨੇ ਕੋਈ ਵੀ ਸੇਵਾ ਕਰਵਾਈ ਤਾਂ ਕੋਈ ਵੀ ਪੈਸਾ ਕਿਸੇ ਤੋਂ ਨਾ ਮੰਗਿਆ ਤੇ ਨਾ ਫੜਿਆ ਤੇ ਨਾ ਹੀ ਗੋਲਕ ਰੱਖੀ। ਜਿੰਨੀ ਵੀ ਸੇਵਾ ਹੋਈ, ਸਰਦਾਰ ਗੁਰਦਿਆਲ ਸਿੰਘ ਜੀ ਠੇਕੇਦਾਰ ਦੇਹਰਾਦੂਨ ਵਾਲੇ ਤੇ ਇੰਦਰ ਸਿੰਘ ਗੱਡਾ ਤੇ ਸਰਦਾਰ ਖੁਸ਼ਹਾਲ ਸਿੰਘ ਜੀ ਜਲੰਧਰ ਵਾਲੇ ਹੀ ਕਰਵਾਉਂਦੇ ਰਹੇ, ਕਿਉਂਕਿ ਇਹ ਗ੍ਰਹਿਸਤੀ ਸਨ। ਜਿਹੋ ਜਿਹੀ ਲੋਹਾ, ਸੀਮੈਂਟ, ਇੱਟਾਂ ਦੀ ਲੋੜ ਹੁੰਦੀ, ਇਹ ਸੰਗੀਆਂ ਨੂੰ ਦੱਸ ਦਿੰਦੇ ਤੇ ਕੰਮ ਤਾਂ ਮੂਹਰੇ ਲੱਗ ਕੇ ਕਰਵਾ ਰਹੇ ਸਨ। ਪਰ ਸਾਧ ਸੰਗਤ, ਇਹ ਸਾਰਾ ਕੰਮ ਬਾਬਾ ਜੀ ਦੇ ਹੁਕਮ ਅਨੁਸਾਰ ਹੀ ਚੱਲ ਰਿਹਾ ਸੀ। ਸੇਵਾ ਲਈ ਆ ਮਹਾਰਾਜਾ ਪਟਿਆਲਾ ਯਾਦਵਿੰਦਰ ਸਿੰਘ ਨੇ ਵੀ ਤੇ ਬਿਰਲਾ ਸੇਠ ਨੇ ਵੀ ਬੇਨਤੀ ਕੀਤੀ, ਬਾਬਾ ਜੀ ਸਾਨੂੰ ਹੁਕਮ ਕਰੋ, ਜਿਹੋ ਜਿਹੀ ਜਗ੍ਹਾ ਤੁਸੀਂ ਕਹੋ ਅਸੀਂ ਇਕੱਲੇ ਹੀ ਬਣਵਾ ਦਿੰਦੇ ਹਾਂ। ਤਾਂ ਬਾਬਾ ਜੀਆਂ ਨੇ ਬਚਨ ਕੀਤਾ, ਠੀਕ ਹੈ ਬਈ, ਠੀਕ ਹੈ, ਤੁਸੀਂ ਪਿਆਰ ਵਿਖਾਇਆ ਹੈ, ਪਰ ਇਹ ਗੁਰੂ ਨਾਨਕ ਦੇ ਘਰ ਦੀ ਸੇਵਾ ਹੈ ਬਈ, ਜਿਸ ਵਿੱਚ ਸੰਗਤ ਨੇ ਰਲ ਮਿਲ ਕੇ ਸੇਵਾ ਕਰਕੇ ਲਾਭ ਉਠਾਉਣਾ ਹੈ। ਸੋ ਇਸੇ ਤਰ੍ਹਾਂ ਹੋਰ ਵੀ ਕਈ ਸ਼ਾਹੂਕਾਰਾਂ ਨੇ ਬੇਨਤੀ ਕੀਤੀ ਸਾਧ ਸੰਗਤ, ਪਰ ਬਾਬਾ ਜੀ ਇਹੀ ਵਚਨ ਕਰਦੇ ਰਹੇ ਕਿ ਬਈ ਕੋਈ ਵੀ ਇਕੱਲਾ ਇਹ ਸੇਵਾ ਨਹੀਂ ਕਰੇਗਾ, ਸਭ ਸੰਗਤਾਂ ਸੇਵਾ ਕਰਕੇ ਲਾਭ ਉਠਾਉਣ। ਇਸ ਤਰ੍ਹਾਂ ਸਾਰੀ ਸੰਗਤ ਪਿਆਰ ਨਾਲ ਸੇਵਾ ਕਰ ਰਹੀ ਹੈ। ਸੋ ਇਸੇ ਨਕਸ਼ੇ ਨੂੰ ਪਿਆਰੇ ਬਾਬਾ ਜੀ ਦੇ ਹਜ਼ੂਰੀ ਕਵੀ ਸੰਤ ਬਾਬਾ ਗੇਜਾ ਸਿੰਘ ਜੀ ਲਿਖਦੇ ਹਨ, ਜਿਨ੍ਹਾਂ ਨੇ ਬਾਬਾ ਜੀ ਦੇ ਸਾਹਮਣੇ ਕਵਿਤਾਵਾਂ ਪੜ੍ਹੀਆਂ, ਉਹਨਾਂ ਦੀ ਇਹ ਰਚਨਾ ਦੇ ਵਿੱਚੋਂ ਕੁਝ ਟੱਪੇ, ਕੁਝ ਬੰਦ ਆਪ ਜੀ ਨਾਲ ਸਾਂਝੇ ਕਰਦੇ ਹਾਂ। ਉਹ ਬੜਾ ਸੋਹਣਾ ਲਿਖਦੇ ਹਨ। ਘਾੜਤ ਘੜੀ ਅਪਾਰ ਪਾਰ ਨਾ ਪਾਇਆ ਜਾਵੇ ਜੀ, ਜਿਹੜਾ ਵੀ ਕੋਈ ਦੇਖੇ ਉਸ ਦਾ ਚਿੱਤ ਚੁਰਾਵੇ ਜੀ। ਘੜਤਾਂ ਘੜੀਆਂ ਹੋਈਆਂ ਕਾਰੀਗਰ ਹੁਸ਼ਿਆਰ ਦੀਆਂ, ਦੁਨੀਆ ਸਿਫਤਾਂ ਕਰਦੀ ਨਾਨਕ ਸਰ ਦਰਬਾਰ ਦੀਆਂ। ਦੁਨੀਆ ਸਿਫਤਾਂ ਕਰਦੀ ਨਾਨਕ ਸਰ ਦਰਬਾਰ ਦੀਆਂ। ਦੋ ਹਜ਼ਾਰ ਸੱਤ ਸੰਮਤ ਮਹੀਨਾ ਹਾੜ ਸੀ ਤੇਰਾਂ ਜੀ। ਦੋ ਹਜ਼ਾਰ ਸੱਤ ਸੰਮਤ ਮਹੀਨਾ ਹਾੜ ਸੀ ਤੇਰਾਂ ਜੀ। ਸੇਵਾ ਖੋਲ੍ਹਣ ਲੱਗੇ ਬਾਬੇ ਕਰਕੇ ਮਿਹਰਾਂ ਜੀ। ਮੁਕਤ ਭੁਗਤ ਦਰ ਖੁੱਲਣਾ ਸੰਗਤਾਂ ਕੁੱਲ ਵਿਚਾਰ ਦੀਆਂ, ਦੁਨੀਆ ਸਿਫਤਾਂ ਕਰਦੀ ਨਾਨਕ ਸਰ ਦਰਬਾਰ ਦੀਆਂ।
ਆ ਵੱਡੇ ਵੱਡੇ ਧਨੀ ਢਹੇ ਸੀ ਚਰਨੀ ਆ ਕੇ ਤੇ, ਸੇਵਾ ਕਰੋ ਮਨਜ਼ੂਰ ਕਹਿਣ ਗਲ ਪੱਲਾ ਪਾ ਕੇ ਤੇ। ਚੁੱਕੀ ਫਿਰਦੇ ਥਈਆਂ ਨੋਟਾਂ ਲੱਖ ਹਜ਼ਾਰ ਦੀਆਂ, ਦੁਨੀਆ ਸਿਫਤਾਂ ਕਰਦੀ ਨਾਨਕਸਰ ਦਰਬਾਰ ਦੀਆਂ। ਬਾਬਾ ਜੀ ਨੇ ਕੋਈ ਕਿਸੇ ਤੋਂ ਪੈਸਾ ਫੜਿਆ ਨਾ, ਗੁਰੂ ਸਾਹਿਬ ਨੂੰ ਕਦੇ ਚੜਾਵਾ ਇੱਕ ਦਿਨ ਚੜਿਆ ਨਾ, ਨਾ ਹੀ ਰੱਖੀਆਂ ਬਹੀਆਂ ਇੱਥੇ ਨਗਦ ਉਧਾਰ ਦੀਆਂ, ਦੁਨੀਆ ਸਿਫਤਾਂ ਕਰਦੀ ਨਾਨਕਸਰ ਦਰਬਾਰ ਦੀਆਂ। ਇਹ ਵੀ ਕਿਤੇ ਨਹੀਂ ਲਿਖਿਆ ਸੇਵਾ ਕੌਣ ਕਰਾਉਂਦਾ ਹੈ, ਇਹ ਵੀ ਕਿਤੇ ਨਹੀਂ ਲਿਖਿਆ ਸੇਵਾ ਕੌਣ ਲਿਆਉਂਦਾ ਹੈ। ਲਿਖ ਲਿਖ ਕੇ ਨਹੀਂ ਭਰੀਆਂ ਇੱਟਾਂ ਕਿਸੇ ਦੀਵਾਰ ਦੀਆਂ, ਦੁਨੀਆ ਸਿਫਤਾਂ ਕਰਦੀ ਨਾਨਕਸਰ ਦਰਬਾਰ ਦੀਆਂ। ਬਾਬਾ ਜੀ ਨੇ ਸੰਗਤਾਂ ਦੇ ਵਿੱਚ ਬਚਨ ਸੁਣਾਇਆ ਜੀ, ਜਿਸ ਨੇ ਸੇਵਾ ਕਰਨੀ ਹੱਥੀਂ ਲਾਵੇ ਮਾਇਆ ਜੀ, ਅਸੀਂ ਨਹੀਂ ਸਿਰ ਚੁੱਕਣੀਆਂ ਇਹ ਪੰਡਾਂ ਭਾਰ ਦੀਆਂ, ਦੁਨੀਆ ਸਿਫਤਾਂ ਕਰਦੀ ਨਾਨਕਸਰ ਦਰਬਾਰ ਦੀਆਂ। ਗੁਰੂ ਘਰ ਦੀ ਜੋ ਸੇਵਾ ਭਾਗਾਂ ਨਾਲ ਥਿਆਵੇ ਜੀ, ਜਿਹੜਾ ਵੀ ਕੋਈ ਆਵੇ ਫੇਰ ਨਾ ਮੁੜ ਕੇ ਜਾਵੇ ਜੀ। ਭੁੱਲ ਜਾਂਦੀਆਂ ਸੁੱਧਾਂ ਪਿੱਛੇ ਸਭ ਪਰਿਵਾਰ ਦੀਆਂ, ਭੁੱਲ ਜਾਂਦੀਆਂ ਸੁੱਧਾਂ ਪਿੱਛੇ ਸਭ ਘਰ-ਬਾਰ ਦੀਆਂ, ਦੁਨੀਆ ਸਿਫਤਾਂ ਕਰਦੀ ਨਾਨਕਸਰ ਦਰਬਾਰ ਦੀਆਂ, ਦੁਨੀਆ ਸਿਫਤਾਂ ਕਰਦੀ ਨਾਨਕਸਰ ਦਰਬਾਰ ਦੀਆਂ। ਧੰਨ ਬਾਬਾ ਜੀ ਧੰਨ ਜਗਤ ਜੋ ਕਰਦਾ ਸਾਰਾ ਜੀ, ਧੰਨ ਬਾਬਾ ਜੀ ਧੰਨ ਜਗਤ ਜੋ ਕਰਦਾ ਸਾਰਾ ਜੀ। ਨਾਨਕਸਰ ਦੇ ਅੰਦਰ ਵੱਜਿਆ ਅਜਬ ਨਜ਼ਾਰਾ ਜੀ। ਗੇਜਾ ਸਿੰਘ ਤੇ ਮਿਹਰਾਂ ਬਾਬੇ ਖੁਦ ਨਿਰੰਕਾਰ ਦੀਆਂ, ਦੁਨੀਆ ਸਿਫਤਾਂ ਕਰਦੀ ਨਾਨਕਸਰ ਦਰਬਾਰ ਦੀਆਂ, ਦੁਨੀਆ ਸਿਫਤਾਂ ਕਰਦੀ ਨਾਨਕਸਰ ਦਰਬਾਰ ਦੀਆਂ। ਸੋ ਆਓ ਸਾਧ ਸੰਗਤ, ਇਹ ਸੀ ਅੱਜ ਦੀ ਬਾਬਾ ਜੀ ਦੀ ਜਨਮ ਸਾਖੀ ਦੇ ਵਿੱਚੋਂ ਸਾਖੀ। ਸੋ ਅਗਲੀਆਂ ਸਾਖੀਆਂ ਸਰਵਣ ਕਰਨ ਲਈ ਇਸ YouTube channel nanaksar barundiwale ਨਾਲ ਜੁੜੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।